ਹਰਿਆਣਾ ਸਰਕਾਰ ਨੇ ਕੰਧ ਕੱਢ ਕੇ ਰਸਤਾ ਬੰਦ ਕੀਤਾ, ਖੋਲ੍ਹ ਦਿੱਤਾ ਜਾਵੇ।
ਇਹ ਪਬਲਿਕ ਨੂੰ ਕੀੜੇ ਮਕੌੜੇ ਸਮਝਦੇ ਆ।
13 ਫਰਵਰੀ ਤੋਂ ਪਹਿਲੋਂ ਵੀ ਅਸੀਂ ਰਸਤਾ ਨਹੀਂ ਸੀ ਬੰਦ ਕੀਤਾ, ਹਰਿਆਣਾ ਸਰਕਾਰ ਨੇ ਕੀਤਾ ਸੀ।
ਸਾਹਮਣੇ ਤੁਹਾਡੇ ਬੋਰਡ ਲੱਗਾ 12 ਮੰਗਾਂ ਨੂੰ ਲੈ ਕੇ ਆਪਾਂ ਇਹ ਅੰਦੋਲਨ ਦੇ ਬਰਾਬਰ ਜਾਂ ਸਾਹਮਣੇ ਕੋਈ ਪੂਰੇ ਬੋਲ ਨਹੀਂ ਸੀ ਸਕਦਾ।
ਕੰਧ ਵਾਲਿਆਂ ਦੇ ਖਿਲਾਫ ਕੋਈ ਫੈਸਲਾ ਹੋਣਾ ਚਾਹੀਦਾ।
ਇਹ ਪਬਲਿਕ ਨੂੰ ਕੀੜੇ ਮਕੌੜੇ ਜਾਣਨ ਵਾਲੇ
ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਔਰ ਤੁਹਾਨੂੰ ਪਤਾ ਦਿੱਲੀ ਅੰਦੋਲਨ 2 ਚੱਲ ਰਿਹਾ ਹੈਗਾ।
ਉਹਨਾਂ ਦੀ ਜਿਹੜੀ ਉਹ ਤਾਕਤ ਹੰਕਾਰ ਵਾ, ਉਹ ਅੱਜ ਸਪਸ਼ਟ ਨਜ਼ਰ ਆ ਰਿਹਾ ਵਾ।
ਇੱਕ ਰਿਟ ਪਾਈ ਗਈ ਉਦੇ ਪ੍ਰਤਾਪ ਸਿੰਘ ਵੱਲੋਂ ਹਾਈ ਕੋਰਟ ਦੇ ਵਿੱਚ, ਉਹਦੇ ਆਰਡਰ ਆ ਗਏ ਵੀ ਜਿਹੜਾ ਹਰਿਆਣਾ ਸਰਕਾਰ ਨੇ ਕੰਧ ਕੱਢ ਕੇ ਰਸਤਾ ਬੰਦ ਕੀਤਾ, ਖੋਲ੍ਹ ਦਿੱਤਾ ਜਾਵੇ।
ਸਮੇਂ ਸਮੇਂ ਦੇ ਉੱਤੇ ਸਰਕਾਰਾਂ ਨੇ ਜ਼ੁਲਮ ਕੀਤੇ ਆ, ਇਹ ਪਬਲਿਕ ਨੂੰ ਕੀੜੇ ਮਕੌੜੇ ਸਮਝਦੇ।
ਹਫ਼ਤੇ ਇੱਕ ਤੋਂ ਬਾਅਦ ਹਰਿਆਣਾ ਸਰਕਾਰ ਨੇ ਉਹਨੂੰ ਸੁਪਰੀਮ ਕੋਰਟ 'ਚ ਚੈਲੰਜ ਕਰ ਦਿੱਤਾ ਰਸਤਾ ਖੋਲ੍ਹਣ ਲਈ।
ਉਸੇ ਤਰ੍ਹਾਂ ਹੀ ਆ 2024 ਵਾਲਾ ਜਿਹੜਾ ਅੰਦੋਲਨ, ਆਪਾਂ ਅੰਦੋਲਨ 2 ਆਰੰਭ ਕਰਕੇ ਬੈਠੇ ਆ।
ਉਦੋਂ ਗਾਹਾਂ ਜਾ ਕੇ ਅੱਜ ਜਿਹੜੀਆਂ ਕਨਸੋਹਾਂ ਨੇ ਵੀ ਸੁਪਰੀਮ ਕੋਰਟ ਨੇ ਇੱਕ ਹਾਈ ਪ੍ਰੋਫਾਈਲ ਕਮੇਟੀ ਦਾ ਗਠਨ ਕੀਤਾ ਹੈਗਾ,
ਸਰਕਾਰ ਨੇ ਮੰਨੀਆਂ ਮੰਗਾਂ ਜਿਹੜੀਆਂ 13 ਮਹੀਨੇ ਆਪਾਂ ਲੜੀਆਂ ਸੀ, ਨਹੀਂ ਸੀ ਲਾਗੂ ਕੀਤੀਆਂ,
ਔਰ ਕੁਝ ਟਿੱਪਣੀਆਂ ਆਈਆਂ ਵੀ ਕਿਸਾਨਾਂ ਨੂੰ ਟਰੈਕਟਰ ਟਰੋਲੀਆਂ ਆਦ ਆਸ ਰੱਖਦੀ ਅਦਾਲਤ ਵੀ ਹਟ ਜਾਣੀਆਂ ਚਾਹੀਦੀਆਂ।
ਉਹ 2.5 ਸਾਲ ਲਗਾਤਾਰ ਦੜ ਵੱਟ ਕੇ ਬੈਠੇ ਸੀ। ਉਹਨਾਂ ਨੂੰ ਸੁਚੇਤ ਕਰਨ ਵਾਸਤੇ ਆ ਸਾਹਮਣੇ ਤੁਹਾਡੇ ਬੋਰਡ ਲੱਗਾ 12 ਮੰਗਾਂ ਨੂੰ ਲੈ ਕੇ
13 ਫਰਵਰੀ ਤੋਂ ਪਹਿਲੋਂ ਵੀ ਅਸੀਂ ਰਸਤਾ ਨਹੀਂ ਸੀ ਬੰਦ ਕੀਤਾ, ਹਰਿਆਣਾ ਸਰਕਾਰ ਨੇ ਕੀਤਾ ਸੀ।
ਆਪਾਂ ਇਹ ਅੰਦੋਲਨ ਸ਼ੁਰੂ ਕੀਤਾ ਸੀ।
ਅੱਜ ਵੀ ਜਿਹੜਾ ਮਰਜ਼ੀ ਚੈਨਲ ਆਪਦੀਆਂ ਗੱਡੀਆਂ ਲੈ ਕੇ ਆਵੇ, ਸਰਕਾਰ ਦੇ ਅਧਿਕਾਰੀ ਆਪਦੀਆਂ ਗੱਡੀਆਂ ਲੈ ਕੇ ਆਉਣ।
ਇੱਕ ਬੰਨੇ 2024 ਦੀ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਸੀ ਇਸ ਦੇਸ਼ ਦੀ, ਦੂਸਰੇ ਬੰਨੇ ਤੁਸੀਂ 13 ਫਰਵਰੀ ਨੂੰ
ਅਸੀਂ ਵਪਾਰੀਆਂ ਨੂੰ ਉਦੋਂ ਕਿਹਾ ਸੀ ਵੀ ਜਿੰਨੇ ਟਰੱਕ ਗੱਡੀਆਂ ਲੈ ਕੇ ਜਾਓ, ਹੋਰ ਵੀ ਕੋਈ ਆ ਜੇ, ਕਿਸਾਨਾਂ ਦੇ ਟਰੈਕਟਰ ਟਰਾਲੀ ਰਸਤੇ 'ਚ ਹੈ ਹੀ ਨਹੀਂਗੇ, ਸਾਈਡਾਂ ਤੇ ਨੇ, ਰਸਤਾ ਖੁੱਲਿਆ ਹੋਇਆ।
ਸਰਕਾਰ ਦੀ ਇਲੈਕਸ਼ਨ ਦੇ ਬਰਾਬਰ ਇਹ ਅੰਦੋਲਨ ਵਿੱਢ ਕੇ ਬੈਠੇ ਸੋ। ਲਾ ਕੇ ਅੰਦੋਲਨ
ਸਾਡੇ ਵੱਲੋਂ ਲੰਘ ਕੇ ਜਦੋਂ ਰੁਕਾਵਟ ਆਊਗੀ, ਅਗਲੇ ਬੰਨੇ ਹਰਿਆਣੇ ਨੇ ਕੰਧ ਕੱਢੀ ਹੋਈ ਆ, ਉਹਦੀ ਪੁਲਿਸ ਤੇ ਅਰਧ ਸੈਨਿਕ ਫੋਰਸ ਖੜੇ ਹੋਏ ਆ, ਉਹਨਾਂ ਨੇ ਰੋਕੀ ਹੋਈ ਆ।
ਬੈਠੇ ਇਸ ਚੱਲਦੇ ਅੰਦੋਲਨ ਦੇ ਵਿੱਚ ਜਿਹੜਾ ਅੰਦੋਲਨ ਉਸ ਵੇਲੇ ਪੂਰੀ ਪੀਕ ਦੇ ਉੱਤੇ ਸੀ, ਕੋਈ ਸਰਕਾਰ ਦੇ ਬਰਾਬਰ ਜਾਂ ਸਾਹਮਣੇ ਕੋਈ ਪੂਰੇ ਬੋਲ ਨਹੀਂ ਸੀ ਸਕਦਾ।
ਤਾਂ ਉਹ ਕੰਧ ਵਾਲਿਆਂ ਦੇ ਖਿਲਾਫ ਕੋਈ ਫੈਸਲਾ ਹੋਣਾ ਚਾਹੀਦਾ, ਜਾਂ ਉਹ ਤਗੜੇ ਹੀ ਨੇ ਕੰਧ ਵਾਲੇ ਇੰਨੇ ਜ਼ਿਆਦਾ, ਉਹਨਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੁੰਦਾ।
ਉਸ ਵੇਲੇ ਚੱਲਦੇ ਅੰਦੋਲਨ ਦੇ ਇਲੈਕਸ਼ਨਾਂ ਦੇ ਵਿੱਚ ਜੋ ਪ੍ਰਾਪਤੀਆਂ ਨਜ਼ਰ ਆਉਂਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਸੋ ਬਾਕੀ ਜੋ ਵੀ ਅੱਜ ਸੁਪਰੀਮ ਕੋਰਟ ਨੇ ਗੱਲ ਕਹੀ ਆ, ਉਹਦੀ ਪ੍ਰੋਸੀਡਿੰਗ ਸਾਡੇ ਕੋਲੇ ਆਊਗੀ।
ਅੱਜ ਲੰਡੀ ਲੂਲੀ ਸਰਕਾਰ ਬੈਠੀ ਆ, ਜਿਹੜਾ 400 ਪਾਰ ਦੀਆਂ ਗੱਲਾਂ ਕਰਦਾ ਸੀ, ਧਰਮਾਂ ਦੇ ਨਾਂ ਤੇ ਸਾਨੂੰ ਵੰਡ ਕੇ ਵੋਟਾਂ ਬਟੋਰਨੀਆਂ ਚਾਹੁੰਦਾ ਸੀ,
ਪ੍ਰੋਸੀਡਿੰਗ ਵਿੱਚ ਕੀ ਕੁਝ ਲਿਖਿਆ ਵਾ, ਕੀ ਗੱਲ ਹੋਈ ਆ, ਉਹਨੂੰ ਪੜਾਂਗੇ, ਫਿਰ ਦੋਵੇਂ ਫੋਰਮ ਮੀਟਿੰਗ ਕਰਾਂਗੇ, ਉਦੋਂ ਬਾਅਦ ਆਫੀਸ਼ੀਅਲੀ ਸਾਡਾ ਬਿਆਨ ਆਊਗਾ ਵੀ ਕੀ ਆ।
ਉਹ ਗੁਰਦੁਆਰੇ, ਮੰਦਰਾਂ, ਮਸਜਿਦਾਂ ਦੇ ਉੱਤੇ ਲੜਾਈ ਇੱਕ ਵੋਟਾਂ ਬਟੋਰਨ ਤੇ ਲੋਕਾਂ ਨੂੰ ਉਲਝਾਉਣਾ ਚਾਹੁੰਦਾ ਸੀ।
ਉਵੇਂ ਜੇ ਮੁੱਦਿਆਂ ਤੇ ਗੱਲ ਕਰਨੀ ਹੈਗੀ ਆ ਤੇ ਸਰਕਾਰ ਸਿੱਧੀ ਗੱਲ ਕਰੇ, ਅਸੀਂ ਤਿਆਰ ਹੈਗੇ ਆ।
ਦੱਸ ਦਿੱਤਾ ਲੋਕਾਂ ਨੇ ਇਸ ਚੱਲਦੇ ਅੰਦੋਲਨ ਦੇ ਵਿੱਚ ਵੀ ਭਾਈ ਅਸੀਂ ਤੇਰੇ ਵੰਡਿਆ ਵੰਡੇ ਨਹੀਂ ਜਾਂਦੇ,
ਹਾਂ, ਮੇਰੀ ਵਿਅਕਤੀਗਤ ਰਾਏ ਵਾ ਵੀ ਕੋਈ ਵੀ ਕਮੇਟੀ ਕਿਸਾਨਾਂ ਦੇ ਮੁੱਦੇ ਹੱਲ ਕਰਨ ਨੂੰ ਨਹੀਂ, ਕਿਸਾਨਾਂ ਦੇ ਮਸਲਿਆਂ ਨੂੰ ਠੰਡੇ ਬਸਤੇ 'ਚ ਪਾਉਣ ਨੂੰ ਹੋਊਗੀ।
ਅਸੀਂ ਪਹਿਲਾਂ ਕਿਸਾਨ ਵਾ, ਮਜ਼ਦੂਰ ਵਾ, ਆਪਣੇ ਹੱਕਾਂ ਪ੍ਰਤੀ ਅਸੀਂ ਲੜਨਾ ਜਾਣਦੇ ਵਾਂ।
ਬਥੇਰੀਆਂ ਕਮੇਟੀਆਂ ਬਣੀਆਂ, ਔਰ ਜੇ ਮੁੱਦੇ ਹੱਲ ਕਰਨੇ ਤੇ ਸਰਕਾਰ ਸਿੱਧਾ ਮਸਲਿਆਂ ਦਾ ਹੱਲ ਕਰੇ।
ਅਸੀਂ ਸਿੱਖ ਲਿਆ ਵਾ ਤੇਰੀਆਂ ਇਹ ਚਾਪਲੂਸੀਆਂ ਤੋਂ।
ਧੰਨਵਾਦ।